ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜਾਊਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀ, ਉਹਨਾਂ ਦੇ ਵਿੱਚੋਂ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਉਹ ਹਜੇ ਤੱਕ ਇਸ ਦੁਵਿਧਾ ਤੋਂ ਬਾਹਰ ਨਹੀਂ ਆ ਪਾ ਰਹੇ। ਇਸ ਦੇ ਵਿਚਾਲੇ ਉਹਨਾਂ ਦੀ ਹਰ ਇੱਕ ਸਮਾਜ ਸੇਵੀ ਸੰਸਥਾ ਵੱਲੋਂ, ਸਰਕਾਰਾਂ ਦੇ ਵੱਲੋਂ, ਲੋਕਾਂ ਵੱਲੋਂ ਜਿਹੜੀ ਮਦਦ ਕੀਤੀ ਜਾ ਰਹੀ ਹੈ, ਤੇ ਇਸ ਵਿਚਕਾਰ ਅੱਜ ਪੰਜਾਬ ਸਰਕਾਰ ਨੇ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ ਤੇ ਉਹਨਾਂ ਨੇ ਕਰੋੜਾਂ ਰੁਪਏ ਜਿਹੜੇ ਹੈ, ਕਰੋੜਾਂ ਦੀ ਚੀਜ਼ ਉਹਨਾਂ ਨੂੰ ਦੇਣ ਦਾ ਐਲਾਨ ਕੀਤਾ ਹੈ ਤੇ ਉਹਨਾਂ ਨੂੰ ਕਿਹਾ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਦੇਖੋ, ਜਿਹੜੀ ਪੰਜਾਬ ਸਰਕਾਰ ਨੇ ਇੱਕ ਗੱਲ ਕਹੀ ਆ, ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਇੱਕ ਮੀਟਿੰਗ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਲਾਨ ਕੀਤਾ
ਜੀ
ਕਿ ਜਿੱਥੇ ਜਿੱਥੇ ਹੜ੍ਹ ਆਏ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ। ਹੁਣ ਨਵੰਬਰ ਦੇ ਅਕਤੂਬਰ ਤੋਂ ਬਾਅਦ, ਪੰਦਰਾਂ ਅਕਤੂਬਰ ਤੋਂ ਬਾਅਦ ਨਵੰਬਰ ਦੇ ਵਿੱਚ ਕਣਕ ਦੀ ਬਿਜਾਈ ਹੋਵੇਗੀ
ਜੀ,
ਔਰ ਕਣਕ ਦੀ ਬਿਜਾਈ ਵਾਸਤੇ ਕਿਸਾਨਾਂ ਨੂੰ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਆਧਾਰ ਤੇ ਕਣਕ ਦਾ ਬੀਜ ਮੁਹੱਈਆ ਕਰਾਇਆ ਜਾਵੇਗਾ। ਖੁੱਡੀਆਂ ਸਾਹਿਬ ਮੁਤਾਬਕ ਕਿ ਪੰਜ ਲੱਖ ਏਕੜ ਜ਼ਮੀਨ ਪ੍ਰਭਾਵਿਤ ਹੋਈ ਹੈ ਹੜ੍ਹਾਂ ਦੇ ਨਾਲ। ਇਹਦੇ ਨਾਲ ਜਿਹੜੀ ਕਿਸਾਨਾਂ ਨੂੰ ਬੀਜ ਮੁਹੱਈਆ ਹੋਵੇਗਾ, ਇਹ ਸਰਕਾਰ ਕਰਾਏਗੀ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਆਧਾਰ ਤੇ।
ਜੀ
ਭਾਵ ਜੇ ਹਜ਼ਾਰ ਰੁਪਏ ਦਾ ਕੁਇੰਟਲ ਮਿਲਦਾ ਤਾਂ ਉਹਦੇ ਵਿੱਚ ਪੰਜ ਸੌ ਰੁਪਈਆ ਸਬਸਿਡੀ ਹੋਵੇਗੀ, ਕਿਸਾਨ ਨੂੰ ਪੰਜ ਸੌ ਰੁਪਈਆ ਹੀ ਦੇਣਾ ਪਵੇਗਾ।
ਜੀ ਜੀ
ਉਹ ਕਹਿੰਦੇ ਕਿ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ, ਤੇਈ ਸੌ ਪਿੰਡਾਂ ਵਿੱਚ ਬਹੁਤ ਗੰਭੀਰਤਾ ਵਾਲੀ ਸਥਿਤੀ ਬਣੀ। ਇਸ ਕਰਕੇ ਹੁਣ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਖੜੇ। ਐਲਾਨ ਤਾਂ ਕਈ ਜਥੇਬੰਦੀਆਂ ਨੇ ਵੀ ਕਹੇ ਹੈ, ਪਰ ਸਰਕਾਰ ਨੇ, ਖੇਤੀਬਾੜੀ ਮਹਿਕਮੇ ਨੇ ਜਿਹੜਾ ਇਹ ਐਲਾਨ ਕੀਤਾ ਉਹ ਖੇਤੀਬਾੜੀ ਮੰਤਰੀ ਨੇ ਕੀਤਾ। ਇਸ ਕਰਕੇ ਖੇਤੀਬਾੜੀ ਮਹਿਕਮੇ ਦੇ ਰਾਹੀਂ ਕਿਸਾਨਾਂ ਨੂੰ ਪੰਜਾਹ ਪ੍ਰਤੀਸ਼ਤ ਸਬਸਿਡੀ ਦੇ ਆਧਾਰ ਤੇ ਅਗਲੇ ਸੀਜ਼ਨ ਵਾਸਤੇ ਕਣਕ ਦਾ ਬੀਜ ਮੁਹੱਈਆ ਕਰਵਾਇਆ ਜਾਵੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਸੁਪਰੀਮ ਕੋਰਟ ਨੇ ਬੇਅਦਬੀ ਮਾਮਲੇ ਉੱਤੇ ਵੱਡਾ ਫੈਸਲਾ ਲੈਂਦੇ ਹੋਏ ਬੇਅਦਬੀ ਮਾਮਲਿਆਂ ਦੇ ਜਿਹੜੇ ਤਬਾਦਲੇ ਨੇ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਹੈ ਤੇ ਕਿਹਾ ਕਿ ਪੰਜਾਬ ਤੋਂ ਚੰਡੀਗੜ੍ਹ ਜਿਹੜੇ ਤਬਦੀਲ ਕੀਤੇ ਜਾਣੇ ਸੀ ਉਹ ਹੁਣ ਬਿਲਕੁਲ ਵੀ ਨਹੀਂ ਕੀਤੇ ਜਾਣਗੇ।
ਇਸ ਵਾਰ ਬੜਾ ਗੰਭੀਰਤਾ ਪੂਰਵਕ ਮਾਮਲਾ ਸੀ।
ਜੀ।
ਸਾਰਿਆਂ ਨੂੰ ਪਤਾ ਕਿ ਜਿਹੜੇ ਬੇਅਦਬੀਆਂ ਦੇ ਮਾਮਲੇ ਹੋਏ ਉਹਦੇ ਵਿੱਚ ਇੱਕ ਡੇਰੇ ਵਾਲਿਆਂ ਦਾ ਨਾਂ ਸਭ ਤੋਂ ਮੂਹਰੇ ਆਉਂਦਾ ਹੈ।
ਬਿਲਕੁਲ।
ਉਹਨਾਂ ਨੇ ਇਹ ਤਰਕ ਦਿੱਤਾ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ 'ਚ ਦਰਖਾਸਤ ਪਾਤੀ ਕਿ ਪੰਜਾਬ ਦੇ ਅੰਦਰ ਮਾਹੌਲ ਠੀਕ ਨਹੀਂ, ਇਸ ਕਰਕੇ ਸਾਨੂੰ ਪੰਜਾਬ ਤੋਂ ਬਾਹਰ ਇਹਨਾਂ ਦੀ ਆਗਿਆ ਦਿੱਤੀ ਜਾਵੇ। ਇਹ ਕੇਸ ਚੰਡੀਗੜ੍ਹ ਦੇ ਵਿੱਚ ਤਬਦੀਲ ਹੋ ਗਏ ਸਨ। ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਮੋਗੇ ਦੇ ਗੁਰਸੇਵਕ ਸਿੰਘ ਨੇ ਉਹਨਾਂ ਨੇ ਹਾਈ ਕੋਰਟ ਦੇ ਆਦੇਸ਼ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ।
ਜੀ ਜੀ।
ਹਾਲਾਂਕਿ ਇਹ ਚੁਣੌਤੀ ਸਰਕਾਰ ਦਾ ਫਰਜ਼ ਬਣਦਾ ਸੀ ਦੇਣਾ, ਮੌਜੂਦਾ ਸਰਕਾਰ ਦਾ ਤਾਂ ਕੋਈ ਲੱਲਾ ਖੱਖਾ ਨਹੀਂ ਇਹਨਾਂ ਕੇਸਾਂ ਦੇ ਨਾਲ। ਇਹ ਮਾਮਲੇ ਦੋ ਹਜ਼ਾਰ ਪੰਦਰਾਂ ਦੇ ਨੇ, ਜਦੋਂ ਇੱਥੇ ਅਕਾਲੀ ਭਾਜਪਾ ਸਰਕਾਰ ਸੀ।
ਅਕਾਲੀ ਭਾਜਪਾ ਸਰਕਾਰ ਵੇਲੇ ਵਾਪਰਿਆ। ਉਹਨਾਂ ਨੇ ਤਾਂ ਇੱਕ ਜੋਰਾ ਸਿੰਘ ਕਮਿਸ਼ਨ ਬਣਾਇਆ ਤੇ ਜੋਰਾ ਸਿੰਘ ਤੋਂ ਕੋਈ ਰਿਪੋਰਟ ਫੜਨੀ ਨਾ ਆਇਆ
ਜੀ।
ਇੱਕ ਬੁੱਤਾ ਸਾਰਿਆ ਸੀ, ਫਿਰ ਮਾਮਲਾ ਸੀਬੀਆਈ ਨੂੰ ਦੇਤਾ। ਜਦੋਂ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਅਗਸਤ ਦੋ ਹਜ਼ਾਰ ਸਤਾਰਾਂ 'ਚ ਇੱਕ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਵੀ ਹੋਇਆ ਸੀ ਇਸੇ ਮੁੱਦੇ ਤੇ। ਨਵਜੋਤ ਸਿੰਘ ਸਿੱਧੂ ਸਮੇਤ ਬਹੁਤ ਸਾਰੇ ਕਾਂਗਰਸੀਆਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ ਝੋਲੀਆਂ ਅੱਡੀਆਂ ਸੀ ਕਿ ਕੈਪਟਨ ਸਾਹਿਬ, ਸੀਬੀਆਈ ਤੋਂ ਕੇਸ ਵਾਪਸ ਲੈ ਲਓ।
ਜੀ ਜੀ।
ਕਿਉਂਕਿ ਸੀਬੀਆਈ ਨੇ ਉਹਨਾਂ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਸਾਨੂੰ ਤਾਂ ਸਬੂਤ ਹੀ ਨਹੀਂ ਲੱਭਦੇ, ਉੱਥੇ ਤਾਂ ਸਬੂਤ ਮਿਟ ਗਏ ਨੇ, ਤਾਂ ਇਹ ਕੇਸ ਵਾਪਸ ਆ ਗਿਆ। ਪੰਦਰਾਂ ਦਾ ਕੇਸ ਆਇਆ ਵਾ, ਪੱਚੀ ਚੱਲ ਗਿਆ, ਪੰਜ ਸਾਲ ਮੁਕੰਮਲ ਹੋ ਚੁੱਕੇ, ਮਾਫ ਕਰਨਾ, ਦਸ ਸਾਲ ਮੁਕੰਮਲ ਹੋ ਚੁੱਕੇ ਨੇ, ਅਜੇ ਤੱਕ ਸਿਆਸਤ ਹੈ। ਇਹ ਜਿਹੜਾ ਮਾਮਲਾ ਲੈ ਕੇ ਗੁਰਸੇਵਕ ਸਿੰਘ ਮੋਗਾ ਸੁਪਰੀਮ ਕੋਰਟ ਦੇ ਵਿੱਚ ਗਏ, ਮਾਨਯੋਗ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਦੇਸ਼ਾਂ ਤੇ ਰੋਕ ਲਾਤੀ ਤੇ ਕਿਹਾ ਕਿ ਇਹਨਾਂ ਦੀ ਸੁਣਵਾਈ ਪੰਜਾਬ 'ਚ ਹੀ ਹੋਵੇਗੀ। ਇਹ ਸ਼ਾਇਦ ਗੁਰਸੇਵਕ ਦਾ ਕੇਸ ਮੋਗੇ ਨਾਲ ਸੰਬੰਧਿਤ ਹੈ ਤੇ ਬਹੁਤ ਸਾਰੇ ਕੇਸ ਫਰੀਦਕੋਟ ਦੀ ਅਦਾਲਤ ਵਿੱਚ, ਸੈਸ਼ਨ ਅਦਾਲਤ ਵਿੱਚ ਸੁਣਵਾਈ ਅਧੀਨ ਨੇ। ਇਸ ਸਬੰਧ ਦੇ ਵਿੱਚ ਜਿਹੜੇ ਸੀਨੀਅਰ ਵਕੀਲ ਨੇ ਐਚ ਐਸ ਫੂਲਕਾ ਸਾਹਿਬ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹ ਕਹਿੰਦੇ ਮੈਂ ਸਰਕਾਰ ਨੂੰ ਚਿੱਠੀ ਲਿਖਾਂਗਾ। ਇੱਕ ਪਾਸੇ ਤਾਂ ਸਰਕਾਰ ਢੰਡੋਰਾ ਪਿੱਟਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਸਮੁੱਚੇ ਭਾਰਤ ਦੇ ਵਿੱਚ ਸਾਰੇ ਰਾਜਾਂ ਨਾਲੋਂ ਬਿਹਤਰ ਹੈ
ਜੀ।
ਤੇ ਤਰਕ ਉੱਥੇ ਇਹ ਵੀ ਦਿੱਤਾ ਇਹਨੇ ਗੁਰਸੇਵਕ ਨੇ ਕਿ ਇਹ ਕੇਸਾਂ ਨੂੰ ਤਾਂ ਕਹਿੰਦੇ ਆ ਕਿ ਇੱਥੇ ਸਥਿਤੀ ਬਹੁਤ ਖਰਾਬ ਹੈ ਅਮਨ ਕਾਨੂੰਨ ਦੀ, ਪਰ ਡੇਰੇ ਦੀਆਂ ਸਾਰੀਆਂ ਸਰਗਰਮੀਆਂ ਪੰਜਾਬ 'ਚ ਹੁੰਦੀਆਂ ਨੇ
ਜੀ ਜੀ।
ਉਦੋਂ ਫਿਰ ਅਮਨ ਕਾਨੂੰਨ ਕਿੱਧਰ ਚਲਿਆ ਜਾਂਦਾ? ਸੋ ਚਾਹੀਦਾ ਸਰਕਾਰ ਨੂੰ ਸੀ ਕਿ ਸਰਕਾਰ ਸੁਪਰੀਮ ਕੋਰਟ ਵਿੱਚ ਜਾ ਕੇ ਇਹਨੂੰ ਚੁਣੌਤੀ ਦਿੰਦੀ। ਸਰਕਾਰ ਗਈ ਆ ਕਿ ਨਹੀਂ ਗਈ, ਇਹਦੇ ਬਾਰੇ ਮੇਰੇ ਧਿਆਨ 'ਚ ਨਹੀਂ, ਪਰ ਜਿਹੜਾ ਇਹ ਗੁਰਸੇਵਕ ਸਿੰਘ ਨੇ ਪਟੀਸ਼ਨ ਪਾਈ, ਇਹਦੇ ਉੱਤੇ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਹੁਕਮਾਂ ਤੇ ਰੋਕ ਲਾ ਕੇ, ਭਾਵ ਹੁਣ ਇਹ ਸੁਣਵਾਈ ਚੰਡੀਗੜ੍ਹ ਨਹੀਂ, ਫਰੀਦਕੋਟ ਦੀ ਅਦਾਲਤ 'ਚ ਪੰਜਾਬ 'ਚ ਹੀ ਹੋਵੇਗੀ। ਸੋ ਮੈਂ ਕਹਿ ਸਕਦਾ ਕਿ ਇਹ ਬਹੁਤ ਵੱਡਾ ਸੁਪਰੀਮ ਕੋਰਟ ਨੇ ਇਹ ਕੇਸ ਦੇ ਵਿੱਚ ਜਿਨ੍ਹਾਂ ਨੇ ਪਟੀਸ਼ਨਾਂ ਪਾਈਆਂ ਨੇ ਉਹਨਾਂ ਲਈ ਇੱਕ ਵੱਡਾ ਕਦਮ ਸੁਣਾਇਆ ਹੈ। ਇਹਦੇ ਨਾਲ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਚਾਹੀਦਾ ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਸੀ ਪਰ ਸ਼੍ਰੋਮਣੀ ਕਮੇਟੀ ਕੋਲ ਟਾਈਮ ਕਿੱਥੇ ਆ ਇੰਨਾ, ਉਹ ਤਾਂ ਹੋਰ ਕੰਮਾਂ 'ਚ ਲੱਗੇ ਹੋਏ ਨੇ।
ਜੀ,
ਇਹ ਜਿਹੜਾ ਗੁਰਸੇਵਕ ਨੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਇਹ ਫੈਸਲਾ ਕਰਵਾਇਆ ਹੈ, ਇਹ ਸ਼ਲਾਘਾਯੋਗ ਕਦਮ ਹੈ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਇਹਦੀ ਸ਼ਲਾਘਾ ਵੀ ਕਰਨਗੀਆਂ। ਮੇਰਾ ਖਿਆਲ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹ ਵੀ ਇਹਦੇ ਉੱਤੇ ਸ਼ਾਇਦ ਆਪਣੀ ਚੁੱਪੀ ਤੋੜ ਕੇ ਕੋਈ ਨਾ ਕੋਈ ਬਿਆਨ ਦੇਣਗੇ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਗੱਲ ਕਰ ਲਈਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਸਖਤਾਈ ਕੀਤੀ ਹੋਈ ਹੈ ਇਮੀਗ੍ਰੇਸ਼ਨ ਨੂੰ ਲੈ ਕੇ ਤੇ ਇਮੀਗ੍ਰੇਸ਼ਨ ਦੇ ਵਿਰੁੱਧ ਲਗਾਤਾਰ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਡਿਪੋਰਟੇਸ਼ਨ ਕੀਤੀ ਜਾ ਰਹੀ ਹੈ। ਇਸ ਦੇ ਵਿਚਾਲੇ ਅੱਜ ਤਾਜ਼ਾ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਇੱਕ ਤਿਹੱਤਰ ਸਾਲਾ ਔਰਤ ਜਿਸ ਦਾ ਨਾਮ ਹਰਜੀਤ ਕੌਰ ਹੈ, ਉਸਦੇ ਸਣੇ ਇੱਕ ਸੌ ਛੱਤੀ ਭਾਰਤੀ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ। ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਦਿੱਲੀ ਏਅਰਪੋਰਟ ਤੇ ਉਤਾਰਿਆ ਗਿਆ ਹੈ।
ਜਾਣਕਾਰੀ ਦੇ ਮੁਤਾਬਕ ਇਹ ਸੈਂਤੀ ਤਿਹੱਤਰ ਸਾਲਾ ਹਰਜੀਤ ਕੌਰ ਸਮੇਤ ਇੱਕ ਸੌ ਬੱਤੀ ਭਾਰਤੀ ਡਿਪੋਰਟ ਕੀਤੇ ਗਏ ਨੇ, ਜਿਨ੍ਹਾਂ ਚੋਂ ਪੰਜਾਬੀ ਮੂਲ ਦੇ ਇਹ ਤਿਹੱਤਰ ਸਾਲਾ ਹਰਜੀਤ ਕੌਰ ਵੀ ਸ਼ਾਮਲ ਹੈ ਤੇ ਉਹਦੀ ਸਿਹਤ ਵੀ ਠੀਕ ਨਹੀਂ ਰਹਿੰਦੀ। ਇਹਨਾਂ ਨੂੰ ਡਿਪੋਰਟ ਕਰ ਦਿੱਤਾ। ਇਹਨੂੰ ਤਾਂ ਗਈ ਨੂੰ ਵੀ ਸੈਂਤੀ ਸਾਲ ਦੇ ਲਗਭਗ ਹੋ ਗਏ ਸਨ। ਪਤਾ ਨਹੀਂ ਕਾਨੂੰਨਨ ਤੌਰ ਦੇ ਉੱਤੇ ਇਹਨਾਂ ਦੇ ਜਿਹੜੇ ਵਕੀਲ ਸਾਹਿਬਾਨ ਨੇ ਉਹ ਜ਼ਿਆਦਾ ਕੋਈ ਗੱਲਬਾਤ ਦੱਸ ਸਕਦੇ ਆ। ਜਾਣਕਾਰੀ ਮੁਤਾਬਕ ਹਰਜੀਤ ਕੌਰ ਨੂੰ ਈਸਟ ਕੈਲੀਫੋਰਨੀਆ ਉਸ ਵੇਲੇ ਹਿਰਾਸਤ 'ਚ ਲਿਆ ਗਿਆ ਜਦੋਂ ਆਪਣੀ ਰੂਟੀਨ ਚੈੱਕਅਪ ਲਈ U S Immigration and Customs Enforcement ਦੇ ਦਫ਼ਤਰ ਗਏ ਸੀ। ਜਦੋਂ ਤੋਂ ਇਹ ਡੋਨਾਲਡ ਟਰੰਪ ਸਾਹਿਬ ਦੁਬਾਰਾ ਆਏ ਨੇ, ਉਹ ਤਰ੍ਹਾਂ ਤਰ੍ਹਾਂ ਦੇ ਕਦਮ ਉਠਾ ਰਹੇ ਨੇ। ਪਹਿਲਾਂ ਵੀ ਬਹੁਤ ਸਾਰੇ ਭਾਰਤੀਆਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਡਿਪੋਰਟ ਕੀਤਾ ਗਿਆ ਸੀ।
ਬਿਲਕੁਲ।
ਉਹਦੀ ਵੀ ਚਰਚਾ ਬਹੁਤ ਜ਼ਿਆਦਾ ਹੋਈ ਸੀ।
ਤੇ ਪੰਜਾਬ ਭਾਰਤ ਦੀ ਸਰਕਾਰ ਨੂੰ ਇਹ ਮਾਮਲੇ ਦੇ ਵਿੱਚ ਆਪਣਾ ਰੋਸ ਤੇ ਗੱਲਬਾਤ ਉਠਾਉਣੀ ਚਾਹੀਦੀ ਹੈ। ਸੋ ਇਹ ਜਿਹੜਾ ਚਾਰਟਰਡ ਜਹਾਜ਼ ਹੈ, ਉਹਦੇ ਰਾਹੀਂ ਦਿੱਲੀ ਭੇਜਿਆ ਗਿਆ। ਇਹ ਕਿਹਾ ਜਾ ਰਿਹਾ ਕਿ ਭਾਰਤੀਆਂ ਨੂੰ ਜ਼ਿਆਦਾ ਇਹ ਇਸ ਤਰੀਕੇ ਨਾਲ ਲਿਆਉਂਦੇ ਹੈ, ਜਦੋਂ ਕਿ ਬਾਕੀ ਮੁਲਕਾਂ ਦੇ ਵਿੱਚ ਹੱਥਕੜੀਆਂ ਜਾਂ ਪੈਰਾਂ ਦੇ ਵਿੱਚ ਬੇੜੀਆਂ ਨਹੀਂ ਪਾਈਆਂ ਜਾਂਦੀਆਂ। ਜੀ
ਜੀ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਪਰਾਲੀਆਂ ਸਾੜਨ ਨੂੰ ਲੈ ਕੇ ਜਿਹੜਾ ਮਾਹੌਲ ਗਰਮਾਇਆ ਹੋਇਆ, ਪਰਾਲੀ ਸਾੜਨ ਦੇ ਮਾਮਲੇ ਜਿਹੜੇ ਰੁਕਦੇ ਨਹੀਂ ਨਜ਼ਰ ਆ ਰਹੇ। ਇਸੇ ਵਿਚਾਲੇ ਇੱਕ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਸੀ ਕਿਸਾਨਾਂ ਵੱਲੋਂ, ਤਾਂ ਉੱਥੇ ਕੁਝ ਅਧਿਕਾਰੀਆਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵਿਚਾਲੇ ਆਪਸ ਦੇ ਵਿੱਚ ਝੜਪ ਹੋ ਗਈ।
ਅਜੇ ਬਹੁਤੇ ਮਾਮਲੇ ਅੰਮ੍ਰਿਤਸਰ ਤੋਂ ਆ ਰਹੇ ਨੇ।
ਜੀ।
ਬਾਰਡਰ ਖੇਤਰ ਦੇ ਵਿੱਚ ਪਹਿਲਾਂ ਝੋਨੇ ਦੀ ਫਸਲ ਆ ਜਾਂਦੀ ਹੈ। ਸੋ ਪਤਾ ਲੱਗਿਆ ਕਿ ਇੱਕ ਪਿੰਡ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਪਰਾਲੀ ਜਿੱਥੇ ਅੱਗ ਲਾਈ ਸੀ, ਉਹ ਅੱਗ ਬੁਝਾਉਣ ਵਾਸਤੇ ਗਏ ਤਾਂ ਕੁਝ ਕਿਸਾਨਾਂ ਦੇ ਨਾਲ ਉਹਨਾਂ ਦਾ ਤਕਰਾਰ ਹੋ ਗਿਆ। ਪਹਿਲਾਂ ਆਪਸ ਵਿੱਚ ਦੀ ਕਹਾ ਸੁਣੀ ਹੋਈ, ਬਾਅਦ ਦੇ ਵਿੱਚ ਕਹਿੰਦੇ ਆ ਕਿ ਕਥਿਤ ਰੂਪ ਵਿੱਚ ਇਹ ਹੱਥੋਂ ਪਾਈ ਤੱਕ ਵੀ ਚਲਿਆ ਗਿਆ।
ਜੀ।
ਇਸ ਮਾਮਲੇ ਦੇ ਵਿੱਚ ਕਿਉਂਕਿ ਪਿਛਲੇ ਦਿਨੀ ਭਾਰਤ ਦੇ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਹੋਏ ਨੇ, ਇਹ ਪ੍ਰਸ਼ਾਸਨਿਕ ਅਧਿਕਾਰੀ ਆਪਣੇ ਤੌਰ ਤੇ ਨਹੀਂ ਜਾ ਰਹੇ। ਸੋ ਉਹਦੇ ਵਿੱਚ ਜਦੋਂ ਉੱਥੇ ਗਏ ਤਾਂ ਪਤਾ ਲੱਗਿਆ ਕਿ ਅੰਮ੍ਰਿਤਸਰ ਜ਼ਿਲ੍ਹੇ ਇਕੱਲੇ 'ਚ ਤਰਤਾਲੀ ਕੇਸ ਨੇ, ਪਟਿਆਲਾ ਤੇ ਤਰਨਤਾਰਨ 'ਚ ਨੌ ਨੌ ਨੇ। ਉੱਥੇ ਕਾਫੀ ਆਪਸ ਵਿੱਚ ਦੀ ਹੋਇਆ, ਇੱਕ ਲੱਖ ਅੱਸੀ ਹਜ਼ਾਰ ਦਾ ਜੁਰਮਾਨਾ ਕੀਤਾ ਗਿਆ ਤੇ ਜਿਨ੍ਹਾਂ ਦੀਆਂ ਰੈੱਡ ਐਂਟਰੀਆਂ ਲਾਲ ਇੰਦਰਾਜ ਰਿਕਾਰਡ ਦੇ ਵਿੱਚ ਕਰ ਦਿੱਤੇ ਗਏ ਨੇ, ਉਹਨਾਂ ਦੀ ਗਿਣਤੀ ਵੀ ਦੋ ਦਰਜਨ ਹੈ। ਤੇ ਜਿਹੜੀ ਨਵੀਂ ਕਾਨੂੰਨ ਆਇਆ ਐਨ ਐਸ ਦੀ ਧਾਰਾ ਦੋ ਸੌ ਤੇਈ, ਇਹਦੇ ਤਹਿਤ ਕੇਸ ਵੀ ਦਰਜ ਕਰ ਲਏ ਗਏ ਨੇ ਔਰ ਲਾਲ ਐਂਟਰੀਆਂ ਜਿੱਥੇ ਜਿੱਥੇ ਹੋ ਗਈਆਂ, ਉਹ ਕਿਸਾਨ ਨਾ ਤਾਂ ਜ਼ਮੀਨ ਵੇਚ ਸਕੇਗਾ, ਨਾ ਕੋਈ ਕਰਜ਼ਾ ਲੈ ਸਕੇਗਾ। ਮੇਰਾ ਖਿਆਲ ਕਿਸਾਨਾਂ ਨੂੰ, ਪ੍ਰਸ਼ਾਸਨ ਨੂੰ ਮਿਲ ਬੈਠ ਕੇ ਕੋਈ ਹੱਲ ਕੱਢਣਾ ਚਾਹੀਦਾ। ਔਰ ਜਿਹੜੇ ਇਸ ਗੱਲ ਤੇ ਖੜ੍ਹੇ ਆ, ਮੈਂ ਨਾ ਮੰਨੂ, ਮੈਂ ਤਾਂ ਲਾਉਂਗਾ ਅੱਗ, ਹਟਾ ਕੇ ਦਿਖਾ, ਇਹ ਗਲਤ ਹੈ।
ਇਹਦਾ ਕੋਈ ਨਾ ਕੋਈ ਠੋਸ ਕਿਸਾਨ ਜਥੇਬੰਦੀਆਂ ਵੀ ਨਾਲ ਬੈਠ ਜਾਣ, ਪੰਜਾਬ ਦਾ ਖੇਤੀਬਾੜੀ ਮਹਿਕਮਾ ਮੰਤਰੀ ਜੀ ਗੁਰਮੀਤ ਸਿੰਘ ਖੁੱਡੀਆਂ, ਅਧਿਕਾਰੀ, ਇਹ ਸਾਰੇ ਰਲ ਕੇ ਬੈਠਣ, ਇਹਦਾ ਕੋਈ ਹੱਲ ਕੱਢਿਆ ਜਾਵੇ। ਅਦਰਵਾਈਜ਼ ਭਾਰਤ ਦਾ ਸੁਪਰੀਮ ਕੋਰਟ ਬਹੁਤ ਸਖਤ ਹੈ। ਹਾਲਾਂਕਿ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਪੰਜਾਬ ਦੀ ਧਰਤੀ ਤੋਂ ਲੱਗਿਆ ਹੋਇਆ ਧੂੰਆਂ, ਪਰਾਲੀ ਨੂੰ ਲੱਗੀ ਅੱਗ, ਇਹ ਜਾ ਕੇ ਅੰਮ੍ਰਿਤਸਰ ਦੇ, ਮਾਫ ਕਰਨਾ, ਇਹ ਜਾ ਕੇ ਦਿੱਲੀ ਦੇ ਵਿੱਚ ਕੋਈ ਅਸਰ ਪਾਉਂਦੀ ਹੈ, ਇਹ ਨਹੀਂ ਹੋ ਸਕਦਾ। ਇਹ ਤਰਕ ਗਲਤ ਨੇ। ਕਿਤੇ ਸਪੈਸ਼ਲ ਫਲਾਈਟਾਂ ਤਾਂ ਨਹੀਂ ਚਲਾਤੀਆਂ ਧੂਏ ਵਾਸਤੇ
ਜੀ?
ਤੇ ਇਹ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ ਚੜ੍ਹਦੀਆਂ ਨੇ ਤੇ ਦਿੱਲੀ ਦੇ ਐਨ ਸੀ ਆਰ 'ਚ ਜਾ ਕੇ ਉਤਰ ਜਾਂਦੀਆਂ ਨੇ ਤੇ ਉੱਥੇ ਪ੍ਰਦੂਸ਼ਣ ਪੈਦਾ ਕਰਦੀਆਂ ਨੇ। ਰਸਤੇ ਦੇ ਵਿੱਚ ਹਰਿਆਣਾ ਵੀ ਹੈ, ਹਰਿਆਣੇ ਦੇ ਵਿੱਚ ਵੀ ਝੋਨੇ ਦੀ ਫਸਲ ਬਹੁਤ ਹੁੰਦੀ ਹੈ। ਸੋ ਪੰਜਾਬ, ਹਰਿਆਣਾ, ਕੇਂਦਰ ਸਰਕਾਰ ਇਹਦਾ ਕੋਈ ਨਾ ਕੋਈ ਬਦਲਵਾਂ ਹੱਲ ਕਰਨਾ ਚਾਹੀਦਾ ਹੈ। ਜੇ ਸਰਕਾਰਾਂ ਸੋਲਾਂ ਹਜ਼ਾਰ ਕਰੋੜ ਜਿਹੜੇ ਸਰਮਾਏਦਾਰ ਨੇ ਉਹਨਾਂ ਦਾ ਮਾਫ ਕਰ ਸਕਦੀ ਹੈ, ਤੇ ਇਹਦੇ ਵਿੱਚ ਸਰਕਾਰ ਕਿਸਾਨਾਂ ਨੂੰ ਕੋਈ ਬਣਦਾ ਬੋਨਸ ਹੀ ਦੇ ਦੇ ਕਿ ਤੁਸੀਂ ਭਾਈ ਇੰਨਾ ਕੁ ਬੋਨਸ ਲਓ। ਤੇ ਦੂਜੇ ਪਾਸੇ ਤਰਕ ਇਹ ਵੀ ਆਉਂਦੇ ਹੈ, ਜਦੋਂ ਕਿਸਾਨ ਇਹ ਕਹਿੰਦਾ ਸਾਡੇ ਕੋਲੇ ਹੱਲ ਨਹੀਂ, ਉਹ ਕਹਿੰਦੇ ਭਾਈ ਸਾਹਿਬ ਫਸਲ ਦੇ ਵਿੱਚੋਂ ਜਿੰਨਾ ਕੁ ਵੀ ਮੁਨਾਫਾ ਹੋਣਾ ਉਹ ਤੁਹਾਡਾ ਹੈ ਤੇ ਤੁਹਾਡਾ ਨੁਕਸਾਨ ਦੂਜੇ ਕਿਉਂ ਝੱਲਣ। ਸੋ ਮੈਂ ਫੇਰ ਕਹਾਂ, ਇਹਦੇ 'ਚ ਸਾਰਿਆਂ ਨੂੰ ਕੋਈ ਨਾ ਕੋਈ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ। ਇਕੱਲੇ ਕਿਸਾਨਾਂ ਨੂੰ ਦੋਸ਼ੀ ਠਹਿਰਾਉਣਾ ਵੀ ਜਾਇਜ਼ ਨਹੀਂ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਹਰਿਆਣਾ ਸਰਕਾਰ ਦੇ ਵੱਲੋਂ ਅੱਜ ਲਾਡੋ ਲక్ష్ਮੀ ਯੋਜਨਾ ਜਿਹੜੀ ਹੈ ਸਕੀਮ ਚਲਾਈ ਗਈ ਹੈ ਤੇ ਇਸ ਸਕੀਮ ਦੇ ਤਹਿਤ ਕਿਹਾ ਜਾ ਰਿਹਾ ਹੈ ਕਿ ਹਰਿਆਣੇ ਦੀਆਂ ਔਰਤਾਂ ਨੂੰ ਜਿਹੜਾ ਹੈ ਇੱਕੀ ਸੌ ਰੁਪਏ ਹਰ ਮਹੀਨੇ ਦਿੱਤਾ ਜਾਵੇਗਾ ਤੇ ਹਰਿਆਣੇ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ ਹੈ।
ਬਿਲਕੁਲ ਜੀ, ਅੱਜ ਇਹ ਦੀਨ ਦਿਆਲ ਲਾਡੋ ਲక్ష్ਮੀ ਯੋਜਨਾ ਤਹਿਤ ਪੰਚਕੂਲਾ ਦੇ ਤਾਊ ਦੇਵੀ ਲਾਲ ਸਟੇਡੀਅਮ ਦੇ ਵਿੱਚ ਇੱਕ ਵੱਡਾ ਸਮਾਗਮ ਕੀਤਾ ਗਿਆ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਤੇਈ ਤੋਂ ਸੱਠ ਸਾਲ ਦੀ ਉਮਰ ਦੀਆਂ ਔਰਤਾਂ ਨੂੰ ਇੱਕੀ ਸੌ ਰੁਪਏ ਇਹ ਲਾਡੋ ਯੋਜਨਾ ਤਹਿਤ ਦੇਣ ਦਾ ਜਿਹੜਾ ਐਲਾਨ ਕੀਤਾ ਸੀ, ਉਹਨੂੰ ਅਮਲੀ ਜਾਮਾ ਪਹਿਨਾਇਆ ਗਿਆ। ਇਹਦੀਆਂ ਕੁਝ ਸ਼ਰਤਾਂ ਨੇ ਕਿ ਇਹ ਕਿਹੜੇ ਕਿਹੜਿਆਂ ਨੂੰ ਮਿਲ ਸਕਦਾ ਹੈ।
ਕਿਹੜਿਆਂ ਨੂੰ ਨਹੀਂ? ਜਿਹੜੀਆਂ ਔਰਤਾਂ ਸਰਮਾਏਦਾਰੀ ਪਰਿਵਾਰ ਨਾਲ ਸੰਬੰਧਿਤ ਨੇ, ਉਹਨਾਂ ਲਈ ਨਹੀਂ ਹੋਵੇਗਾ। ਇਹ ਸਿਰਫ ਤੇ ਸਿਰਫ ਉਹਨਾਂ ਔਰਤਾਂ ਲਈ ਹੈ ਜਿਨ੍ਹਾਂ ਦੀਆਂ ਕੁਝ ਮਾਪਦੰਡ ਇਹਨਾਂ ਨੇ ਤੈਅ ਕੀਤੇ ਨੇ। ਸੋ ਸਪੀਕਰ ਆ ਉੱਥੋਂ ਦੇ ਹਰਵਿੰਦਰ ਕਲਿਆਣ, ਸਿਹਤ ਮੰਤਰੀ ਆਰਤੀ ਰਾਓ ਵਗੈਰਾ ਵਗੈਰਾ, ਇਹ ਸਾਰੇ ਉੱਥੇ ਹਾਜ਼ਰ ਸਨ। ਤੇ ਅੱਜ ਤੋਂ ਹਰਿਆਣੇ ਦੀ ਸਰਕਾਰ ਨੇ ਦੀਨ ਦਿਆਲ ਲਾਡੋ ਯੋਜਨਾ ਤਹਿਤ ਆਪਣੇ ਹਲ ਆਪਣੇ ਹਰਿਆਣੇ ਦੀਆਂ ਔਰਤਾਂ ਨੂੰ ਇਹ ਯੋਜਨਾ ਲਾਗੂ ਕਰਤੀ ਹੈ। ਜਿਹੜੀਆਂ ਯੋਜਨਾ ਜਿਹੜੀਆਂ ਔਰਤਾਂ ਉਹ ਯੋਜਨਾ ਮੁਤਾਬਕ ਮਾਪਦੰਡ ਪੂਰੇ ਕਰਦੀਆਂ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਹਰ ਮਹੀਨੇ ਇੱਕੀ ਸੌ ਰੁਪਈਆ ਜਾਇਆ ਕਰੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਹੈ ਕਿ ਹਿੰਸਕ ਝੜਪਾਂ ਨੂੰ ਦੇਖਦੇ ਹੋਏ ਲਦਾਖ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਜਿਹੜਾ ਭਖ ਚੁੱਕਿਆ ਹੈ ਤੇ ਉੱਥੇ ਕਰਫਿਊ ਵਰਗੇ ਹਾਲਾਤ ਬਣ ਚੁੱਕੇ ਨੇ ਤੇ ਭਾਰੀ ਜਿਹੜੀ ਹੈ ਉੱਥੇ ਫੋਰਸ ਲਗਾ ਦਿੱਤੀ ਗਈ ਹੈ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਜਤਾਇਆ ਜਾ ਰਿਹਾ ਹੈ।
ਲਦਾਖ ਦੇ ਵਿੱਚ ਇਹ ਸਾਰਾ ਮਾਮਲਾ ਹੋਇਆ ਕਿਉਂ? ਜਦੋਂ ਰਾਜਸੀ ਪਾਰਟੀਆਂ, ਖਾਸ ਕਰ ਹਾਕਮ ਧਿਰਾਂ, ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੀਆਂ ਨੇ। ਇਹਨਾਂ ਨੇ ਜੰਮੂ ਕਸ਼ਮੀਰ ਨੂੰ ਤੋੜ ਕੇ ਉੱਥੇ ਯੂਟੀ ਬਣਾਤੀ। ਉਹਨਾਂ ਲੋਕਾਂ ਦੀਆਂ ਭਾਵਨਾਵਾਂ ਕਾਫੀ ਦੇਰ ਤੋਂ, ਪਰ ਇਹਨਾਂ ਨੇ ਕੀ ਲੈਣਾ? ਕੋਈ ਮਰੇ ਭਾਵੇਂ ਜੀਏ, ਸੁਥਰਾ ਘੋਲ ਪਤਾਸੇ ਪੀਏ। ਇਹਦੇ ਵਿੱਚ ਕੋਮਲ ਜੀ, ਉੱਥੇ ਖਾਸ ਕਰ ਜਿਹੜਾ ਨੌਜਵਾਨ ਵਰਗ ਹੈ ਉਹ ਕਾਫੀ ਸੰਘਰਸ਼ ਦੇ ਰਾਹ ਤੇ ਪਿਆ ਹੋਇਆ ਹੈ।
ਜੀ,
ਉੱਥੇ ਝੜਪਾਂ ਵੀ ਹੋਈਆਂ। ਲੇਹ ਅਪੈਕਸ ਬਾਡੀ ਲਦਾਖ ਨੂੰ ਰਾਜ ਦਾ ਦਰਜਾ ਦੇਣ ਦੀ ਮੰਗ ਕਰ ਰਹੀਆਂ ਨੇ। ਉਹ ਕਹਿੰਦੇ ਇਹਨੂੰ ਪੂਰਨ ਦਰਜਾ ਦਿੱਤਾ ਜਾਵੇ। ਔਰ ਸੜਕਾਂ ਦੇ ਉੱਤੇ ਲਗਾਤਾਰਤਾ ਦੇ ਵਿੱਚ ਲੋਕਾਂ ਦੇ ਵਿੱਚ ਚਰਚਾ ਹੈ ਕਿ ਇਹ ਕੋਈ ਖਾਸ ਸੁਨੇਹਾ ਤਾਂ ਨਹੀਂ ਦਿੱਤਾ ਜਾ ਰਿਹਾ
ਜੀ,
ਇਹਦੇ ਪਿੱਛੇ ਕੋਈ ਖਾਸ ਘਟਨਾ ਤਾਂ ਨਹੀਂ, ਇਹ ਕੋਈ ਖਾਸ ਸੁਨੇਹੇ ਤਾਂ ਨਹੀਂ ਦਿੱਤੇ ਜਾ ਰਹੇ। ਸੋ ਉੱਥੇ ਦਫਾ ਚੁਤਾਲੀ ਵੀ ਲਾਈ ਗਈ ਹੈ, ਜਿਹਦੇ ਤਹਿਤ ਪੰਜ ਜਾਂ ਇਸ ਤੋਂ ਵੱਧ ਬੰਦੇ ਇਕੱਠੇ ਕਰਨ ਤੇ ਪਾਬੰਦੀ ਹੈ। ਇਹ ਦੋ ਤਿੰਨ ਦਿਨਾਂ ਤੋਂ ਉੱਥੇ ਜਿਹੜੀਆਂ ਲਗਾਤਾਰ ਹਿੰਸਕ ਘਟਨਾਵਾਂ ਵਾਪਰ ਰਹੀਆਂ ਨੇ, ਮੇਰਾ ਖਿਆਲ ਇਹਨਾਂ ਨੂੰ ਉੱਥੋਂ ਦੀਆਂ ਜਥੇਬੰਦੀਆਂ ਨਾਲ ਮਿਲ ਕੇ ਬੈਠ ਕੇ ਕੋਈ ਸਰਬ ਸਾਂਝਾ ਹੱਲ ਕੱਢਣਾ ਚਾਹੀਦਾ ਹੈ। ਹਿੰਸਾ ਕਿਸੇ ਮਸਲੇ ਦਾ ਹੱਲ ਨਹੀਂ, ਤੇ ਜਿਹੜੀਆਂ ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਆਪਣਾ ਸੰਘਰਸ਼ ਵਧਾਉਣਾ ਚਾਹੀਦਾ ਕਿ ਉਹ ਲੋਕ ਹਿੰਸਕ ਚੀਜ਼ਾਂ ਨੂੰ ਛੱਡ ਕੇ, ਹਿੰਸਾ ਨੂੰ ਛੱਡ ਕੇ ਅਮਨ ਸ਼ਾਂਤੀ ਦਾ ਰਾਹ ਅਪਣਾਉਣ, ਸੰਘਰਸ਼ ਕਰਨ, ਜੀ ਸਦਕੇ ਕਰੋ, ਜਿੰਨਾ ਮਰਜ਼ੀ ਕਰੋ, ਪਰ ਕਿਸੇ ਕਿਸਮ ਦੀ ਹਿੰਸਕ ਵਾਰਦਾਤ ਨਹੀਂ ਹੋਣੀ ਚਾਹੀਦੀ। ਤੁਸੀਂ ਅਮਨ ਸ਼ਾਂਤੀ ਨਾਲ ਕਿਸਾਨਾਂ ਨੇ ਕੀਤਾ ਸੀ ਨਾ ਦਿੱਲੀ ਦੇ ਵਿੱਚ, ਤੇ ਕਿਸਾਨਾਂ ਦਾ ਅੰਦੋਲਨ ਕਦੇ ਹਿੰਸਕ ਨਹੀਂ ਹੋਇਆ, ਕਿਉਂਕਿ ਕਿਸਾਨਾਂ ਦੇ ਵੱਡੀ ਉਮਰ ਦੇ ਸੁਹਿਰਦ ਆਗੂ ਅੱਗੇ ਲੱਗੇ ਹੋਏ ਸਨ। ਸੋ ਇੱਥੇ ਵੀ ਇਹਨਾਂ ਨੂੰ ਬੇਨਤੀ ਹੈ ਕਿ ਹਿੰਸਾ ਨੂੰ ਛੱਡ ਕੇ ਅਮਨ ਸ਼ਾਂਤੀ ਦੇ ਤਰੀਕੇ ਨਾਲ ਆਪਣਾ ਸੰਘਰਸ਼ ਕਰੋ, ਜਿੱਤ ਤੁਹਾਡੀ ਹੋਵੇਗੀ।
ਜੀ ਢਿੱਲੋਂ ਸਾਹਿਬ, ਉਧਰ ਆਪ ਨੇਤਾ ਨੀਲ ਗਰਗ ਨੇ ਇੱਕ ਵੱਡਾ ਬਿਆਨ ਦਿੰਦੇ ਹੋਏ ਬੀਬੀਐਮਬੀ ਨੂੰ ਇੱਕ ਕਰਾਰਾ ਜਵਾਬ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਬੀਬੀਐਮਬੀ ਦੇ ਵੱਲੋਂ ਪੰਜਾਬ ਦੀ ਬਦਨਾਮੀ ਕਰਨਾ ਬੇਹੱਦ ਹੀ ਨਿੰਦਣਯੋਗ ਹੈ।
ਬੀਬੀਐਮਬੀ ਭਾਖੜਾ ਬਿਆਸ ਪ੍ਰਬੰਧਕ ਬੋਰਡ, ਨੀਲ ਗਰਗ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਜਿਹੜਾ ਪਾਣੀਆਂ ਦੇ ਮਸਲੇ ਦੇ ਵਿੱਚ ਪਿਛਲੇ ਸਮੇਂ ਤੋਂ ਮਸਲਾ ਉੱਠਿਆ ਹੋਇਆ। ਹਰਿਆਣਾ ਤੇ ਪੰਜਾਬ ਵੱਡੇ ਛੋਟੇ ਭਰਾ ਨੇ, ਪਾਣੀ ਦਾ ਮਸਲਾ ਵੀ ਉੱਠ ਖੜਿਆ। ਇਹ ਚੀਜ਼ਾਂ ਆਪਸ ਵਿੱਚ ਦੀ ਬੈਠ ਕੇ ਹੱਲ ਕਿਉਂ ਨਹੀਂ ਹੁੰਦੀਆਂ?
ਜੀ।
ਸੋ ਨੀਲ ਗਰਗ ਹੋਰਾਂ ਨੇ ਜਿਹੜੀ ਗੱਲ ਬੀਬੀਐਮਬੀ ਉਠਾ ਰਿਹਾ ਹੈ ਉਹਦੇ ਉੱਤੇ ਜਵਾਬ ਦਿੱਤੇ ਨੇ। ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਪੂਰਾ ਜਵਾਬ ਦਿੱਤਾ ਹੈ। ਜਦੋਂ ਹੜ੍ਹ ਆ ਗਏ ਉਦੋਂ ਹਰੇਕ ਪਾਣੀ ਲੈਣ ਤੋਂ ਭੱਜਦਾ ਸੀ, ਤੇ ਜਦੋਂ ਇੱਥੇ ਔੜ ਲੱਗੀ ਵੀ ਸੀ ਉਦੋਂ ਹਰੇਕ ਕਹਿੰਦਾ ਸੀ ਮੈਨੂੰ ਪਾਣੀ, ਮੈਨੂੰ ਪਾਣੀ, ਮੈਨੂੰ ਪਾਣੀ। ਇਹਦੇ ਇਹ ਮਸਲੇ ਇਹੋ ਜਿਹੇ ਨੇ ਜਿਹੜੇ ਅੰਤਰਰਾਜੀ ਤਾਂ ਹੈਗੇ ਨੇ, ਇਹਨਾਂ ਨੂੰ ਮਿਲ ਬੈਠ ਕੇ ਹੀ ਹੱਲ ਕਰਨਾ ਸਭ ਤੋਂ ਚੰਗਾ ਕਦਮ ਹੋਵੇਗਾ ਕਿ ਜੇ ਸਹਿਮਤੀ ਨਾਲ ਕੋਈ ਗੱਲ ਬਣ ਜਾਵੇ ਉਹਦੇ ਨਾਲ ਦੀ ਰੀਸ ਨਹੀਂ।
ਜੀ ਢਿੱਲੋਂ ਸਾਹਿਬ, ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।